ਕਿਸਾਨੀ ਸੰਘਰਸ਼ ਚੱਲ ਰਿਹਾ ਹੈ। ਖਨੌਰੀ ਬਾਰਡਰ ਤੇ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੈ, ਪਰ ਉਹਨਾਂ ਦਾ ਜਿਹੜਾ ਜਥੇਬੰਦੀਆਂ ਜਿਹੜੀਆਂ ਕਿਸਾਨ ਯੂਨੀਅਨ ਹੈ, ਉਹ ਵੀ ਸਾਥ ਨਹੀਂ ਦੇ ਰਹੀਆਂ, ਕਿਉਂਕਿ ਰਕੇਸ਼ ਟਿਕੈਤ ਨੇ ਵੀ ਕਹਿਤਾ ਕਿ ਅਸੀਂ ਡੱਲੇਵਾਲ ਦਾ ਕੋਈ ਸਾਥ ਨਹੀਂ ਦਿੰਦੇ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਉਦੋਂ ਵੀ ਪਿੱਠ 'ਚ ਛੁਰਾ ਮਾਰਿਆ। ਇੱਥੋਂ ਤੱਕ ਕਿ ਜਿਹੜੀਆਂ ਕਿਸਾਨ ਪੰਜਾਬ ਦੀਆਂ ਹੋਰ ਜਥੇਬੰਦੀਆਂ, ਉਹ ਵੀ ਇਹਦਾ ਸਾਥ ਨਹੀਂ ਦੇ ਰਹੀਆਂ। ਉਹ ਕਹਿ ਰਹੇ ਆ, ਜੇ ਤੁਹਾਨੂੰ ਹਰਿਆਣਾ ਸਰਕਾਰ ਖਨੌਰੀ ਤੋਂ ਅੱਗੇ ਨਹੀਂ ਟੱਪਣ ਦਿੰਦੀ, ਤਾਂ ਜੋ ਡੱਲੇਵਾਲ ਦੀ ਜਥੇਬੰਦੀ ਦੇ ਨਾਲ ਕੰਮ ਕਰਦੇ ਆਗੂ ਹੈ ਹਰਿਆਣੇ ਵਾਲੇ, ਉਹ ਖਨੌਰੀ ਕਿਉਂ ਆ ਰਹੇ ਹੈ? ਉਹ ਦਿੱਲੀ ਜਾ ਕੇ ਬੈਠਣ। 10 ਬੰਦੇ ਆ ਚਾਹੇ 20 ਬੰਦੇ ਆ, ਇਹ ਉਹਨਾਂ ਦਾ ਦੋਸ਼ ਹੈ। ਤੇ ਨਾਲ ਉਹਨਾਂ ਨੇ ਕਿਹਾ ਕਿ ਜਦੋਂ ਪਿਛਲੀ ਵਾਰ ਕਾਨੂੰਨ ਜਿਹੜੇ ਰੱਦ ਕਰਵਾਏ ਹੈ, ਉਦੋਂ ਪਲਾਨ ਦੇ ਮੁਤਾਬਕ ਜਿਹੜਾ ਚੱਲੇ ਸੀਗੇ, ਤੇ ਇਸੇ ਡੱਲੇਵਾਲ ਨੇ ਕਹਿੰਦੇ ਲਾਲ ਕਿਲੇ ਤੇ ਜਾ ਕੇ ਦੀਪ ਸਿੱਧੂ ਨਾਲ ਰਲ ਕੇ ਝੰਡਾ ਚੜ੍ਹਵਾਇਆ ਸੀ। ਇਹ ਮੈਂ ਨਹੀਂ ਕਹਿੰਦਾ, ਕਿਸਾਨ ਆਗੂ ਕਹਿ ਰਹੇ ਆ ਜੋ ਯੂਨੀਅਨ ਹੈ। ਇੱਕ ਰਕੇਸ਼ ਟਿਕੈਤ ਸੀ ਜਿਹੜੇ ਕਿ 50 ਬੰਦੇ ਰਹਿ ਗਏ ਸੀ, ਉਸ ਬੰਦੇ ਨੇ ਦੁਬਾਰੇ ਉਸ ਬੁਝੇ ਹੋਏ ਦੀਵੇ ਦੇ ਵਿੱਚ ਤੇਲ ਪਾ ਕੇ ਦੁਬਾਰੇ ਜਗਾਇਆ ਸੀ। ਉਹ ਸਾਰਾ ਸਿਹਰਾ ਉਹਨੂੰ ਜਾਂਦਾ ਸੀਗਾ, ਜੋ ਯੂਪੀ ਦਾ ਰਹਿਣ ਵਾਲਾ ਹੈ। ਰਕੇਸ਼ ਟਿਕੈਤ ਬੜਾ ਵਧੀਆ ਇਨਸਾਨ ਹੈ, ਸੱਚਾ ਸੁੱਚਾ ਹੈ। ਉਹਨੇ ਇੱਕ ਦੀਵੇ ਦਾ ਕੰਮ ਕੀਤਾ ਸੀ। ਫਿਰ ਸਾਡੇ ਕਿਸਾਨ ਆ ਜਿਹੜੇ ਨਿਰਾਸ਼ ਹੋ ਕੇ ਮੁੜ ਆਏ ਸੀ ਤੇ ਦੁਬਾਰੇ ਫਿਰ ਦਿੱਲੀ ਵੱਲ ਨੂੰ ਕੂਚ ਕਰ ਗਏ ਸੀ ਤੇ ਫਿਰ ਉਹ ਜਿੱਤ ਕੇ ਮੁੜੇ ਆ। ਉਹਦਾ ਜਿਹੜਾ ਬਿਆਨ ਆ, ਉਹ 90% ਜਿਹੜੇ ਸਾਡੇ ਕਿਸਾਨ ਆ ਉਹਨੂੰ ਮੰਨਦੇ ਆ, ਕਿਉਂਕਿ ਉਹਦੇ ਪਰਚੇ ਵੀ ਹੋਏ ਨੇ ਤੇ ਉਹਨੇ ਉਸ ਚੀਜ਼ ਦੀ ਸਜ਼ਾ ਵੀ ਭੁਗਤੀ ਹੈ, ਜਲੀਲ ਵੀ ਹੋਇਆ ਹੈ। ਤੇ ਜਿਹੜੀ ਹੁਣ ਗੱਲ ਕਰਦੇ ਆ, ਜਿਹੜੇ ਸਾਡੇ ਪੁਰਾਣੇ ਪੱਤਰਕਾਰ ਹੈ ਜਾਂ ਸੂਝਵਾਨ ਜਿਹੜੇ ਆਗੂ ਹੈ, ਉਹ ਕਹਿੰਦੇ ਵੀ ਡੱਲੇਵਾਲ ਇੱਕ ਏਜੰਸੀਆਂ ਦਾ ਬੰਦਾ ਹੈ, ਕੇਂਦਰ ਸਰਕਾਰ ਦਾ ਬੰਦਾ ਹੈ। ਨਾਲ ਉਹ ਇਹ ਕਹਿ ਰਹੇ ਹੈ ਕਿ ਇਹ ਧਰਨਾ ਜਿਹੜਾ ਹੈਗਾ ਅਪ੍ਰੈਲ ਤੱਕ ਚੱਲੂਗਾ, ਜੇ ਡੱਲੇਵਾਲ ਨੂੰ ਕੁਝ ਹੁੰਦਾ ਹੈ ਤਾਂ ਉਹਦੀ ਜਗ੍ਹਾ ਤੇ ਬੰਦਾ ਹੋਰ ਬਿਠਾਇਆ ਜਾਊਗਾ। ਤੇ ਉਹ ਨਾਲ ਇਹ ਕਹਿ ਰਹੇ ਹੈ ਕਿ ਡੱਲੇਵਾਲ ਨੇ ਤੇ ਪੰਧੇਰ ਨੇ ਉਸ ਟਾਈਮ ਸਮੇਂ ਸਮਝੌਤਾ ਕੀਤਾ ਸੀ। ਹੁਣ ਪੰਧੇਰ ਹੈ ਜਿਹੜਾ ਆਪਦਾ ਖਨੌਰੀ ਬਾਰਡਰ ਹੈ ਜੋ, ਸੌਰੀ, ਦੂਸਰਾ ਬਾਰਡਰ ਹੈ ਜਿਹੜਾ ਸ਼ੰਭੂ ਬਾਰਡਰ ਆ, ਉੱਥੇ ਬੈਠੇ ਨੇ, ਇਹ ਖਨੌਰੀ ਤੇ ਧਰਨਾ ਦੇ ਰਹੇ ਨੇ, ਭੁੱਖ ਹੜਤਾਲ ਕਰ ਰਹੇ ਨੇ। ਤੇ ਜਿਹੜੀਆਂ ਦੂਜੀਆਂ ਜਥੇਬੰਦੀਆਂ ਉਹ ਕਹਿੰਦੇ ਵੀ ਸਾਨੂੰ ਕਿਹੜਾ ਭਾਈ ਤੂੰ ਪੁੱਛ ਕੇ ਬੈਠਾ, ਪਹਿਲਾਂ ਸਾਡੇ ਨਾਲ ਮੀਟਿੰਗ ਕਰਦਾ, ਫਿਰ ਅਸੀਂ ਤੇਰਾ ਸਾਥ ਦਿੰਦੇ, ਹੁਣ ਉੱਥੇ ਰੌਲਾ ਪਾਈ ਜਾਂਦਾ। ਤੇ ਨਾਲ ਉਹ ਕਹਿੰਦੇ ਯੂਨੀਅਨ ਵਾਲੇ ਕਹਿੰਦੇ ਵੀ ਇਹ ਸਾਰੇ ਜਿਹੜੇ ਪ੍ਰੋਗਰਾਮ ਹੈ ਇਕੱਠੇ ਹੋ ਕੇ ਜਥੇਬੰਦੀਆਂ ਵੱਲੋਂ ਉਲੀਕੇ ਜਾਂਦੇ ਆ। ਇਹ ਦੇਸ਼ ਦਾ ਪੂਰੇ ਦਾ ਕੰਮ ਆ, ਨਾ ਕਿ ਇਕੱਲੇ ਘਰ ਦਾ ਕੰਮ ਆ ਵੀ ਡੱਲੇਵਾਲ ਇਕੱਲਾ ਜਿੱਤ ਲਿਆਊਗਾ। ਹੁਣ ਰੁਲਦੂ ਪ੍ਰਧਾਨ ਨੇ ਵੀ ਕਿਹਾ, ਕਹਿੰਦਾ ਭਾਈ ਉਹਦੇ ਵਿੱਚ ਈਗੋ ਹੈ, ਜਦੋਂ ਈਗੋ ਹੈ, ਈਗੋ ਦੇ ਨਾਲ ਨਹੀਂ ਜਿੱਤ ਸਕਦੇ। ਤੇ ਉਹਨੇ ਜਿਹੜਾ ਡੱਲੇਵਾਲ ਨੇ ਕਿਹਾ, ਪ੍ਰਧਾਨ ਨੇ ਕਿਹਾ, ਰੁਲਦੂ ਪ੍ਰਧਾਨ ਨੇ, ਕਿ ਉਹਨੇ ਪਾੜੇ ਦਾ ਕੰਮ ਕੀਤਾ। ਫਿਰ ਨਾਲ ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਕਿ ਫੇਰੂ ਮਾਨ ਨੇ ਭੁੱਖ ਹੜਤਾਲ ਰੱਖੀ ਸੀ ਇੱਕ ਸਿੱਖਾਂ ਲਈ, ਆਪਣੇ ਜਿਹੜੇ ਜੇਲ੍ਹ ਚੋਂ ਸਿੱਖ ਜਿਹੜੇ ਬੰਦੀ ਆ ਉਹਨਾਂ ਨੂੰ ਰਿਹਾਈ ਵਾਸਤੇ ਰੱਖੀ ਸੀ, ਉਹ ਬਜ਼ੁਰਗ ਨੇ ਸੀਗੇ, ਤੇ ਇੱਕ ਜਿਹੜਾ ਪਾਣੀ ਵਾਲੀ ਟੈਂਕੀ ਤੋਂ ਛਾਲ ਮਾਰ ਕੇ ਮਰ ਗਿਆ ਸੀਗਾ। ਤਾਂ ਤਿੰਨਾਂ ਬੰਦਿਆਂ ਦਾ ਕੋਈ ਰੋਸ ਨਹੀਂ ਹੋਇਆ, ਕੋਈ ਸੋਗ ਨਹੀਂ ਹੋਇਆ, ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਜਾਨਾਂ ਉਹ ਗਵਾ ਲਈਆਂ ਸੀਗੀਆਂ, ਤੇ ਉਹ ਬਜ਼ੁਰਗ ਹੈ ਜਿਹੜੇ ਉਹ ਵੀ ਉਹਨਾਂ ਦਾ ਸਰੀਰ ਹੈ ਜਿਹੜਾ ਡੈਮੇਜ ਹੋ ਗਿਆ ਸੀ। ਤੇ ਇੱਥੋਂ ਤੱਕ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਕਹਿ ਰਹੇ ਹਾਂ ਵੀ ਇਹਨੂੰ ਮਰਨ ਵਰਤ ਨੂੰ ਤੋੜ ਕੇ ਦੁਬਾਰੇ ਆਪਾਂ ਮੀਟਿੰਗ ਕਰਕੇ ਫੇਰ ਇਹਨੂੰ ਲੜਾਈ ਨੂੰ ਲੜ ਸਕਦੇ ਆ। ਹੁਣ ਇੱਥੋਂ ਤੱਕ ਜਿਹੜੀਆਂ ਗੱਲਾਂ ਆ ਰਹੀਆਂ ਕਿ ਡੱਲੇਵਾਲ ਜਿਹੜਾ ਏਜੰਸੀਆਂ ਦਾ ਬੰਦਾ ਹੈ, ਬੀਜੇਪੀ ਨੇ ਬਿਠਾਇਆ ਹੋਇਆ ਹੈ, ਕੇਂਦਰ ਸਰਕਾਰ ਦਾ ਬਿਠਾਇਆ ਹੋਇਆ ਹੈ, ਕੇਂਦਰ ਸਰਕਾਰ ਨਾਲ ਪਹਿਲਾਂ ਰਲਿਆ ਸੀ, ਜੋ ਅਸੀਂ ਕੂਚ ਕੀਤਾ ਸੀਗਾ ਤਾਂ ਉਹਦੇ ਵਿਚਾਲੇ ਖਲਲ ਪਾਈ, ਖਲਲ ਪਾ ਕੇ ਜਿਹੜਾ ਹੈਗਾ ਲਾਲ ਕਿਲੇ ਤੇ ਝੰਡਾ ਚੜਾਇਆ ਇਹਨਾਂ ਨੇ ਦੀਪ ਸਿੱਧੂ ਵਰਗਿਆਂ ਨਾਲ ਰਲ ਕੇ, ਇਹ ਕਹਿ ਰਹੇ ਆਗੂ ਕਹਿ ਰਹੇ ਹੈ, ਤੇ ਉੱਥੇ ਜਾ ਕੇ ਕਹਿੰਦੇ ਸਾਡੇ ਨਾਲ ਗਦਾਰੀ ਕੀਤੀ। ਤੇ ਨਾਲ ਹੁਣ ਕਹਿ ਰਹੇ ਆ ਵੀ ਜੇ ਉੱਥੇ ਬੈਠੇ ਰਹਿੰਦੇ ਤਾਂ ਐਮਐਸਪੀ ਵੀ ਮਿਲਦੀ, ਤੇ 15 ਦਿਨ ਕੋਈ ਖੜਿਆ ਨਹੀਂ, ਕਿਉਂਕਿ ਉਸ ਸਮੇਂ ਗਰਮੀ ਸਰਦੀ 2 ਸਾਲ ਬੜਾ ਮਸ਼ੱਕਤ ਦੇ ਨਾਲ ਉਹਨਾਂ ਨੇ ਆਪਦੇ ਪਿੰਡੇ ਤੇ ਹੰਢਾਈ ਸੀ। ਚਲੋ ਕਾਨੂੰਨ ਜਿਹੜੇ ਵਾਪਸ ਕਰਵਾ ਕੇ ਮੁੜੇ ਕਿਸਾਨ। ਹੁਣ ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਜਥੇਬੰਦੀਆਂ ਜਿਹੜੀਆਂ ਆਪ ਦੇ ਵਿੱਚ ਪਾਟ ਗਈਆਂ, ਆਪਸ ਵਿੱਚ ਪਾਟੇ ਹੋਏ ਇਹ ਕਿਸਾਨ ਆਗੂ, ਇਹਨਾਂ ਤੇ ਹੁਣ ਯਕੀਨ ਜਿਹੜੇ ਕਿਸਾਨ ਹੈ ਕਿਸ ਤੇ ਕਰਨਗੇ? ਇਸ ਤਰ੍ਹਾਂ ਜਿਹੜੇ ਹੈਗੇ ਆ ਇਹ ਜਿਹੜੇ ਐਜੀਟੇਸ਼ਨ ਹੈ ਜਿੱਤੇ ਨਹੀਂ ਜਾਣੇ। ਜੋ ਸਾਨੂੰ ਸਾਡੀਆਂ ਮੰਗਾਂ ਹੈ, ਜੋ ਸਾਨੂੰ ਚੀਜ਼ ਲੋੜੀਂਦੀ ਹੈ, ਉਹਦੇ ਤੇ ਜਦੋਂ ਇਹ ਜਿੱਤਣ ਦੇ ਨੇੜੇ ਆ ਜਾਂਦੇ ਆ ਤਾਂ ਦੁਫਾੜ ਹੋ ਜਾਂਦੇ ਆ। ਹੁਣ ਦੂਜਾ ਦੂਜੇ ਨੂੰ ਨਿੰਦੀ ਜਾਂਦਾ, ਦੂਜਾ ਦੂਜੇ ਨੂੰ ਨਿੰਦੀ ਜਾਂਦਾ। ਇਸ ਕਰਕੇ ਜਿਹੜਾ ਡੱਲੇਵਾਲ ਦਾ ਮਰਨ ਵਰਤ ਹੈ, ਉਹ ਕਹਿੰਦੇ ਵੀ ਕੋਈ ਬਹੁਤਾ ਲੰਬਾ ਸਮਾਂ ਨਹੀਂ ਚੱਲਦਾ। ਹਾਂ, ਉੱਥੇ ਹੋ ਸਕਦਾ ਵੀ ਉਹ ਉਸ ਵਰਤ ਦੇ ਉੱਤੇ ਆਪਣੀ ਜਾਨ ਦੇ ਸਕਦਾ, ਪਰ ਉਸ ਚੀਜ਼ ਨੂੰ ਬੂਰ ਨਹੀਂ ਪੈਣਾ। ਨਾ ਐਮਐਸਪੀ ਅੱਜ ਮਿਲਣੀ ਹੈ ਤੇ ਨਾ ਐਮਐਸਪੀ ਇਹ ਕਹਿੰਦੇ ਕੱਲ ਮਿਲਣੀ ਹੈ, ਜਿੰਨਾ ਚਿਰ ਇਕੱਠੇ ਹੋ ਕੇ ਚੋਣ ਨਹੀਂ ਲੜ ਰਹੇ। ਤੇ ਕੁਝ ਆਗੂਆਂ ਨੇ ਕਿਹਾ ਕਿ ਪੰਧੇਰ ਜਿਹੜਾ ਤਾਂ ਪਹਿਲਾਂ ਹੀ ਅਲੱਗ ਸੀਗਾ, ਕਿਸਾਨ ਆਗੂ ਪੰਧੇਰ ਆ ਜੋ ਉਹਦਾ ਪਹਿਲਾਂ ਹੀ ਅਲੱਗ ਸੀ, ਤੇ ਡੱਲੇਵਾਲ ਸਾਹਿਬ ਜਿਹੜੇ ਸਾਡੇ ਨਾਲ ਸੀਗੇ ਤੇ ਬਾਅਦ ਵਿੱਚ ਇਹਨਾਂ ਨੇ ਪਿੱਠ 'ਚ ਛੁਰਾ ਮਾਰਿਆ ਤੇ ਹੁਣ ਇਹ ਇਕੱਲੇ ਆਪਦੀ ਸੋਭਾ ਖੱਟਣ ਨੂੰ ਫਿਰਦੇ ਆ ਵੀ ਅਸੀਂ ਜਿੱਤ ਕੇ ਲਿਆਵਾਂਗੇ। ਤੇ ਹੁਣ ਕਹਿੰਦੇ ਉੱਥੇ ਚੀਕਾਂ ਮਾਰਦੇ ਆ ਵੀ ਛੇਤੀ ਇੱਥੇ ਉਰੇ ਆਓ, ਇਕੱਠ ਕਰੀਏ, ਮਹਾਪੰਚਾਇਤ ਸੱਦੀਏ। ਇਹ ਕਹਿੰਦੇ ਭਾਈ ਅਸੀਂ ਤਾਂ ਨਹੀਂ ਹੁਣ ਜਾਂਦੇ। ਸੋ ਇਸ ਕਰਕੇ ਜਿਹੜੀ ਹੈ ਕਿਸਾਨੀ ਸਾਡੀ ਘਾਟੇ ਦਾ ਸੌਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲੋਕ ਆ ਜਿਹੜੇ ਖੇਤੀ ਕਰਨ ਵਾਲੇ, ਉਹ ਚਲੋ ਫੰਡ ਦੇ ਦਿੰਦੇ ਆ, ਨਾਲ ਤੁਰ ਪੈਂਦੇ ਆ, ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਆਗੂ ਤੇ ਯਕੀਨ ਕਰਨਗੇ, ਇਹ ਸਾਨੂੰ ਸੋਚਣ ਤੇ ਸਮਝਣ ਦੀ ਲੋੜ ਆ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹ ਚਿੰਤਾ ਦਾ ਵਿਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।